ਜਿਹੜਾ ਸਾਡੇ ਇਸ ਗਊਸ਼ਾਲਾ 'ਚ ਤਿਆਰ ਹੋ ਰਿਹਾ ਜੀ, ਇਹਨੂੰ 5 ਸਾਲ ਹੋ ਗਏ ਬਣਦੇ ਨੂੰ, ਹੋ ਸਕਦਾ 6 ਮਹੀਨੇ 'ਚ ਅਗਲੇ 'ਚ ਤਿਆਰ ਹੋ ਜਾਏਗਾ। ਇਹਦੇ 'ਚ ਕੋਈ ਵੀ ਲੋਹਾ ਯੂਜ਼ ਨਹੀਂ ਕੀਤਾ ਗਿਆ ਤੇ ਇਹ ਮੇਲ ਫੀਮੇਲ ਲੋਕ ਸਿਸਟਮ ਦੇ ਨਾਲ ਬਣਾਇਆ ਗਿਆ ਹੈ। ਸਾਰੇ ਪਿੱਲਰ ਇੱਦਾਂ ਹੀ ਖੜ੍ਹੇ ਕੀਤੇ ਹੈ ਔਰ ਇਹਦੀ ਲਾਈਫ ਘੱਟੋ ਘੱਟ 1000 ਸਾਲ ਹੁੰਦੀ ਹੈ। ਤੇ ਪੱਥਰ ਸਾਰਾ ਰਾਜਸਥਾਨ ਤੋਂ ਆਇਆ ਤੇ ਸਾਰੇ 25-30 ਕਾਰੀਗਰਾਂ ਨੂੰ 5 ਸਾਲ ਹੋ ਗਏ ਲੱਗਿਆਂ ਨੂੰ, ਲਗਾਤਾਰ ਇਹ ਕੰਮ ਕਰ ਰਹੇ ਆ ਔਰ ਉੱਥੋਂ ਤਿਆਰ ਹੋ ਕੇ ਆ ਰਿਹਾ ਰਾਜਸਥਾਨ ਤੋਂ ਹੀ।
ਅਯੋਧਿਆ ਵਿਖੇ ਬਣੇ ਭਗਵਾਨ ਸ਼੍ਰੀ ਰਾਮ ਮੰਦਰ ਨੂੰ ਲੈ ਕੇ ਜਿੱਥੇ ਸ਼ਰਧਾਲੂਆਂ ਦੇ ਵਿੱਚ ਖਾਸਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਤਾਂ ਇਸੇ ਦੌਰਾਨ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਤੋਂ ਪਹਿਲਾਂ ਅਯੋਧਿਆ ਵਿਖੇ ਬਣੇ ਰਾਮ ਮੰਦਰ ਦੀ ਤਰਜ਼ ਤੇ ਲੁਧਿਆਣਾ ਵਿੱਚ ਵੀ ਭਗਵਾਨ ਸ਼੍ਰੀ ਰਾਮ ਜੀ ਦਾ ਮੰਦਰ ਬਣਾਇਆ ਜਾ ਰਿਹਾ ਹੈ। ਇਸ ਮੰਦਰ ਦੀ ਖਾਸ ਗੱਲ ਇਹ ਹੈ ਕਿ ਇਸ ਮੰਦਰ ਨੂੰ ਬਣਾਉਣ ਲਈ ਆਰਕੀਟੈਕਟ ਰਾਜਸਥਾਨ ਤੋਂ ਬੁਲਾਏ ਗਏ ਸਨ ਅਤੇ ਇਸ ਮੰਦਰ ਨੂੰ 5 ਸਾਲ ਦੇ ਕਰੀਬ ਬਣਦਿਆਂ ਨੂੰ ਹੋ ਗਏ ਨੇ। ਇੱਥੇ ਇਹ ਵੀ ਦੱਸ ਦਈਏ ਕਿ ਇਸ ਮੰਦਰ ਵਿੱਚ ਸਰੀਏ ਦਾ ਇਸਤੇਮਾਲ ਨਹੀਂ ਕੀਤਾ ਗਿਆ ਅਤੇ ਬਿਨਾਂ ਸਰੀਏ ਤੋਂ ਹੀ ਇਹ ਮੰਦਰ ਬਣਾਇਆ ਗਿਆ। ਉਹ ਇੱਥੇ ਵੀ ਦੱਸਣਯੋਗ ਹੈ ਕਿ ਇਸ ਮੰਦਰ ਦੀ ਮਿਆਦ 1000 ਸਾਲ ਦੀ ਦੱਸੀ ਜਾ ਰਹੀ ਹੈ ਅਤੇ ਹੂਬਹੂ ਰਾਮ ਮੰਦਰ ਦੀ ਤਰ੍ਹਾਂ ਇਹ ਮੰਦਰ ਦਿਖਦਾ ਹੈ। ਉਧਰ ਇਸ ਬਾਬਤ ਪ੍ਰਬੰਧਕਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਮੇਰਾ ਨਾਮ ਰਮੇਸ਼ ਗਰਗ ਹੈ, ਮੈਂ ਇੱਥੇ ਟਰਸਟੀ ਹਾਂ ਸ਼੍ਰੀ ਡੰਡੀ ਸਵਾਮੀ ਗੋਲੋਕ ਧਾਮ।
ਸਰ, ਰਾਮ ਮੰਦਿਰ ਦਾ ਨਿਰਮਾਣ ਹੋ ਰਿਹਾ ਜੀ, ਲਗਭਗ ਤਕਰੀਬਨ ਤਕਰੀਬਨ ਤਿਆਰ ਹੈ।
ਹਾਂਜੀ,
ਕਿੰਨੇ ਸਮੇਂ ਦੇ ਵਿੱਚ ਤਿਆਰ ਹੋ ਜੂ? ਕਿੰਨੇ ਸਮੇਂ ਤੋਂ ਜਿਹੜੀ ਇਹ ਤਿਆਰੀ ਚੱਲ ਰਹੀ ਹੈ?
ਜਿਹੜਾ ਸਾਡੇ ਇਸ ਗਊਸ਼ਾਲਾ 'ਚ ਤਿਆਰ ਹੋ ਰਿਹਾ ਜੀ, ਇਹਨੂੰ 5 ਸਾਲ ਹੋ ਗਏ ਬਣਦੇ ਨੂੰ, ਹੋ ਸਕਦਾ 6 ਮਹੀਨੇ 'ਚ ਅਗਲੇ 'ਚ ਤਿਆਰ ਹੋ ਜਾਏਗਾ। ਔਰ ਇਹ ਨਾਗਰ ਸ਼ੈਲੀ ਦੇ ਹਿਸਾਬ ਨਾਲ ਬਣ ਰਿਹਾ, ਪ੍ਰਾਚੀਨ ਨਾਗਰ ਸ਼ੈਲੀ ਹੈ, ਉਹਦੇ ਤਰੀਕੇ ਨਾਲ ਇਹ ਤਿਆਰ ਹੋ ਰਿਹਾ। ਇਹਦੇ 'ਚ ਕੋਈ ਵੀ ਲੋਹਾ ਯੂਜ਼ ਨਹੀਂ ਕੀਤਾ ਗਿਆ ਤੇ ਇਹ ਮੇਲ ਫੀਮੇਲ ਲੋਕ ਸਿਸਟਮ ਦੇ ਨਾਲ ਬਣਾਇਆ ਗਿਆ ਹੈ। ਸਾਰੇ ਪਿੱਲਰ ਇੱਦਾਂ ਹੀ ਖੜ੍ਹੇ ਕੀਤੇ ਹੈ ਔਰ ਇਹਦੀ ਲਾਈਫ ਘੱਟੋ ਘੱਟ 1000 ਸਾਲ ਹੁੰਦੀ ਹੈ।
ਤੇ ਪੱਥਰ ਸਰ ਕਿੱਥੋਂ ਜਿਹੜਾ?
ਤੇ ਪੱਥਰ ਸਾਰਾ ਰਾਜਸਥਾਨ ਤੋਂ ਆਇਆ ਤੇ ਸਾਰੇ 25-30 ਕਾਰੀਗਰਾਂ ਨੂੰ 5 ਸਾਲ ਹੋ ਗਏ ਲੱਗਿਆਂ ਨੂੰ, ਲਗਾਤਾਰ ਇਹ ਕੰਮ ਕਰ ਰਹੇ ਆ ਔਰ ਉੱਥੋਂ ਤਿਆਰ ਹੋ ਕੇ ਆ ਰਿਹਾ ਰਾਜਸਥਾਨ ਤੋਂ ਹੀ ਇਹ।
ਹਾਂਜੀ। ਸਰ, ਕਹਿੰਦੇ ਬਿਲਕੁਲ ਵੀ ਸਰੀਆ ਇਹਦੇ 'ਚ ਜਿਹੜਾ ਵਰਤੇ ਨਹੀਂ ਗਿਆ।
ਹਾਂ, ਇਹਦੇ 'ਚ ਕੋਈ ਕਿਸੇ ਤਰੀਕੇ ਦਾ ਵੀ ਲੋਹਾ ਨਹੀਂ ਵਰਤਿਆ ਗਿਆ।
ਅੱਛਾ ਜੀ।
ਤਦੀ ਇਹ ਲੋਕ ਸਿਸਟਮ ਜਿਹੜਾ ਮੇਲ ਫੀਮੇਲ ਕਹਿੰਦੇ ਆ ਨਾ ਜੀ, ਉਸ ਸਿਸਟਮ ਨਾਲ ਤਿਆਰ ਕੀਤਾ ਗਿਆ।
ਹਾਂਜੀ ਹਾਂਜੀ
ਜੀ ਸਰ, ਕਿਹਾ ਜਾ ਸਕਦਾ ਰਾਮ ਮੰਦਿਰ ਦੀ ਤਰਜ਼ ਤੇ ਲੁਧਿਆਣਾ ਦੇ ਵਿੱਚ ਰਾਮ ਮੰਦਿਰ ਜਿਹੜਾ ਬਣਨ ਜਾ ਰਿਹਾ ਤੇ ਲੁਧਿਆਣਾ ਵਾਸੀਆਂ ਨੂੰ 6 ਮਹੀਨਿਆਂ ਦੇ ਵਿੱਚ ਇੱਥੇ ਆ ਕੇ ਦਰਸ਼ਨ ਕਰ ਸਕਦੇ?
ਇਹ ਜੀ ਰਾਮ ਮੰਦਿਰ ਤੋਂ ਪਹਿਲਾਂ ਦਾ ਸ਼ੁਰੂ ਹੋਇਆ ਹੋਇਆ ਵਾ ਤੇ ਹੁਣ ਉਸ ਤੋਂ ਬਾਅਦ ਖਤਮ ਹੋ ਜਾਏਗਾ, ਪਰ ਲੋਕੀ ਉਸ ਵਰਗਾ ਹੀ ਕਾਪੀ ਲੱਗਦੀ ਹੈ
ਜੀ
ਹਾਂਜੀ।
ਜੈਸੇ ਰਾਮ ਮੰਦਿਰ ਬਣਿਆ ਹੋਇਆ।
ਜੀ
ਲੋਕੀ ਇੱਥੇ ਆ ਕੇ ਦਰਸ਼ਨ ਕਰ ਸਕਦੇ ਆ ਪ੍ਰਭੂ ਕੇ।
ਜੀ।
ਔਰ
ਅਸੀਂ ਦੇਖਿਆ ਜੀ ਵੱਡੀ ਗਿਣਤੀ 'ਚ ਲੋਕ ਆਉਂਦੇ ਨੇ, ਆਪਣੀਆਂ ਜਿਹੜੀਆਂ ਨੇ ਇੱਥੇ ਮੂਵੀ ਜਾਂ ਜਿਹੜੀਆਂ ਨੇ ਪਿਕਚਰਾਈਜੇਸ਼ਨ ਵਗੈਰਾ ਕਰਦੇ ਨੇ ਜੀ।
ਉਹ ਅਸੀਂ ਹਾਂ, ਕਿਉਂਕਿ ਲੁੱਕ ਇਹਦੀ ਬਿਲਕੁਲ ਰਾਮ ਮੰਦਿਰ ਜੈਸੀ ਹੈ ਤੇ ਲੋਕਾਂ ਨੂੰ ਮਹਿਸੂਸ ਹੋ ਰਿਹਾ ਅਸੀਂ ਅਯੋਧਿਆ 'ਚ ਹੀ ਖੜ੍ਹੇ ਹਾਂ, ਕਿਉਂਕਿ ਇੱਥੇ ਗਊਸ਼ਾਲਾ ਵੀ ਹੈ ਨਾਲ, ਗਊਆਂ ਦਾ ਦਾਨ ਕਰਕੇ ਗਊਆਂ ਨੂੰ ਤੇ ਪੁੰਨ ਦੇ ਭਾਗੀ ਬਣਦੇ ਆ ਸਾਰੇ।
ਜੀ।
ਸਰ
ਸਰ, ਇਸ ਤੋਂ ਇਲਾਵਾ ਨਾਲ ਅਗਰ ਗੱਲ ਕਰੀਏ ਤਾਂ ਜਿਹੜੇ
ਅੱਛਾ ਜੀ,
ਹਵਨ ਦੀ।
ਹਵਨ ਦੇ ਯੱਗ ਵੀ ਬਣਾਏ।
ਹਾਂ, ਇੱਥੇ ਹੁਣ 18 ਤਰੀਕ ਤੋਂ 22 ਤਰੀਕ ਤੱਕ ਰਾਮ ਮੰਦਿਰ ਦੇ ਉਪਲਕਸ਼ 'ਚ, ਕਿਉਂਕਿ 500 ਸਾਲ ਬਾਅਦ ਰਾਮ ਮੰਦਿਰ ਤਿਆਰ ਹੋ ਰਿਹਾ ਜਿਹੜਾ ਅਯੋਧਿਆ 'ਚ, ਉਹਦੇ ਕਾਰਨ ਇੱਥੇ ਅਸੀਂ ਹਵਨ ਕਰ ਰਹੇ ਹਾਂ। 31 ਕੁੰਡ ਬਣਾਏ ਆ, ਜਿਹੜੇ ਕਿ 31 ਪਰਿਵਾਰ ਰੋਜ਼ ਨਵੇਂ ਇੱਥੇ ਹਵਨ ਕਰਨਗੇ ਔਰ ਇੱਕ ਕੁੰਡ 24 ਘੰਟੇ ਲਗਾਤਾਰ ਚੱਲਦਾ ਰਹੂਗਾ, ਜਿਹੜਾ ਕਿ 101 ਘੰਟੇ ਪੂਰਾ ਕਰੇਗਾ।
ਜੀ, ਉਹ ਵੱਡਾ ਕੁੰਡ ਹੋਏਗਾ।
ਉਹ ਬੜਾ ਕੁੰਡ ਹੋਏਗਾ ਸੈਪਰੇਟ।
ਸਰ, ਲੋਕਾਂ ਨੂੰ ਜਦੋਂ ਆਉਣਗੇ ਲੋਕ, ਕਹਿੰਦੇ ਕਿ ਜਿਹੜੀ ਆ ਮਿੱਟੀ ਜਿਹੜੀ ਆ ਅਯੋਧਿਆ ਤੋਂ,
ਹਾਂ, ਇਹਦੀ ਮਿੱਟੀ ਜਿਹੜੀ ਹੈ ਨਾ, ਰੱਜ ਕਹਿੰਦੇ ਉਹਨੂੰ, ਉਹ ਅਯੋਧਿਆ ਤੋਂ ਲਿਆਂਦੀ ਗਈ ਹੈ। ਔਰ ਇੱਥੇ ਜਿਹੜਾ ਪਾਣੀ ਹੈ ਲੈ ਕੇ ਆਂਦਾ ਵਾ, ਉੱਦਣ ਚਰਨਾਮਤ ਦੇਵਾਂਗੇ, ਉਹ ਜਨਕਪੁਰੀ ਤੋਂ ਆ ਰਿਹਾ ਸੀਤਾ ਦੇ ਮਾਇਕੇ ਤੋਂ, ਔਰ ਇੱਥੇ ਪਹੁੰਚ ਚੁੱਕਾ ਵਾ।
ਲੋਕ ਰਾਮ ਸੇਤੂ ਵੀ ਦਰਸ਼ਨ।
ਔਰ ਹਾਂ, ਇੱਕ ਸਾਡੇ ਇੱਥੇ ਨਾ ਜਿਹੜਾ ਰਾਮ ਸੇਤੂ ਤੋਂ ਇੱਕ ਪੱਥਰ ਲੈ ਕੇ ਆਂਦਾ ਵਾ, ਜਦੋਂ ਉਹਦੇ ਵੀ ਦਰਸ਼ਨ ਕਰਾਏ ਜਾਣਗੇ, ਜਿਹੜਾ ਤੈਰਦਾ ਰਹਿੰਦਾ ਪੱਥਰ, ਪਾਣੀ 'ਚ ਡੁੱਬਦਾ ਨਹੀਂ।
ਇੱਕ ਸਰ ਮੂਰਤੀਆਂ ਦਾ ਵੀ ਜ਼ਿਕਰ ਕੀਤਾ ਗਿਆ ਕੁਛ, ਉਹ ਵੀ ਬਾਹਰੋਂ।
ਹਾਂ, ਇੱਥੇ ਜਿਹੜਾ ਮੰਦਿਰ ਬਣ ਰਿਹਾ ਉਹ 'ਚ ਇੱਕ ਹਰੀਹਰ ਭਗਵਾਨ ਕੀ ਮੂਰਤੀ ਦੀ ਸਥਾਪਨਾ ਹੋ ਰਹੀ ਹੈ, ਇੱਕ ਦੁਰਗਾ ਮਾਤਾ ਦੀ ਹੋਏਗੀ, ਇੱਕ ਸ਼ਿਵਲਿੰਗ ਦਾ ਸਥਾਪਨਾ ਹੋਏਗੀ।
ਜੀ ਸਰ, ਕਿਹੜੀ ਜਗ੍ਹਾ ਤੋਂ ਆ ਰਹੀ ਹੈ ਔਰ ਸ਼ਿਵਲਿੰਗ ਦਾ ਵੀ ਤੁਸੀਂ ਜ਼ਿਕਰ ਕੀਤਾ ਸੀ।
ਨਾ, ਜਿਹੜੀਆਂ ਮੂਰਤੀਆਂ ਹੈ ਜੈਪੁਰ ਬਣ ਰਹੀਆਂ ਵਾ, ਔਰ ਜਿਹੜੀ ਹਰੀਹਰ ਭਗਵਾਨ ਦੀ ਮੂਰਤੀ ਦੀ ਹਾਈਟ 7 ਫੁੱਟ ਹੈ ਤੇ ਜਿਹੜਾ ਸ਼ਿਵਲਿੰਗ ਹੈ ਸੈਪਟਿਕ ਇੱਕ ਸਟੋਨ ਹੁੰਦਾ, ਉਹਦਾ ਬਣ ਰਿਹਾ, ਟਰਾਂਸਪੇਰੈਂਟ ਹੁੰਦਾ ਬਿਲਕੁਲ, ਬੜਾ ਰੇਅਰ ਮਿਲਦਾ।
ਸਰ, ਲੱਗਦਾ ਕਿ ਜਿਹੜੇ ਲੋਕ ਅਯੋਧਿਆ ਨਹੀਂ ਜਾ ਪਾਉਣਗੇ ਉਹ ਉਦਘਾਟਨ ਦੇ ਸਮੇਂ, ਉਹਨਾਂ ਲੋਕਾਂ ਨੂੰ ਜਿਹੜੇ
ਉਹਨਾਂ ਲੋਕ, ਹਾਂ, ਜਿਹੜੇ ਲੋਕ ਅਯੋਧਿਆ ਨਹੀਂ ਜਾ ਸਕਦੇ, ਜਿੱਦਾਂ ਕਿ ਅਸੀਂ ਵੀ ਨਹੀਂ ਜਾ ਸਕਦੇ, ਅਸੀਂ ਇੱਥੇ ਹੀ ਹਵਨ ਕਰਕੇ ਪ੍ਰਭੂ ਨੂੰ ਯਾਦ ਕਰ ਰਹੇ ਹਾਂ ਤਾਂ ਕਿ ਇਹਦੀ ਖੁਸ਼ੀ ਮਨਾਵਾਂਗੇ ਇੱਥੇ।
ਸਰ, ਸ਼ਿਵਲਿੰਗ ਕਿੰਨੇ ਫੁੱਟ ਦਾ ਹੋਵੇਗਾ?
ਸ਼ਿਵਲਿੰਗ ਹੁਣ ਇਸ ਦੇ ਮਿਲਣ 'ਤੇ ਡਿਪੈਂਡ ਕਰਦਾ ਵਾ ਵੀ ਕਿੰਨੇ ਫੁੱਟ ਦਾ ਹੋਊਗਾ, ਪਰ ਬੜਾ ਸਾਈਜ਼ ਹੀ ਹੋਏਗਾ, ਅੱਛਾ ਸਾਈਜ਼ ਹੋਏਗਾ, ਟਰਾਂਸਪੇਰੈਂਟ ਹੁੰਦਾ ਬਿਲਕੁਲ, ਇੱਕਦਮ ਸ਼ੀਸ਼ੇ ਦੀ ਤਰ੍ਹਾਂ ਲੁੱਕ ਦਿੰਦਾ।